ਹੈਲੋ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਆਪ ਸਭ ਦਾ ਮੇਰੇ ਚੈਨਲ ਤੇ ਬਹੁਤ ਬਹੁਤ ਸਵਾਗਤ ਹੈ ਜੀ। ਤੇ ਚਲੋ ਜੀ, ਬਣਾਉਣੀ ਸਟਾਰਟ ਕਰਦੇ ਹਾਂ ਆਪਾਂ ਅੱਜ ਦੀ ਵੀਡੀਓ। ਅੱਜ ਦੀ ਵੀਡੀਓ ਵਾਸਤੇ ਆਪਾਂ ਸਿਲਾਈ ਤੇ ਦੋ ਦੋ ਕੁੰਡਿਆਂ ਦੇ ਹਿਸਾਬ ਨਾਲ ਕੁੰਡੇ ਪਾਏ ਆ ਜੀ, ਤੇ ਇੱਕ ਇੱਕ ਕੁੰਡਾ ਆਪਾਂ ਸਾਈਡ ਤੇ ਰੱਖਿਆ। ਬਾਕੀ ਆਪਣੇ ਦੋ ਦੋ ਕੁੰਡਿਆਂ ਦੇ ਹਿਸਾਬ ਨਾਲ ਡਿਜ਼ਾਈਨ ਹੈ ਤੇ ਦੋ ਦੋ ਕੁੰਡਿਆਂ ਦੇ ਹਿਸਾਬ ਨਾਲ ਆਪਾਂ ਕੁੰਡੇ ਪਾਏ ਆ ਜੀ। ਤੇ ਤੁਸੀਂ ਬਾਰਡਰ ਬਣਾ ਕੇ ਤੇ ਉੱਪਰ ਇੱਦੋਂ ਅੱਗੇ ਆਪਾਂ ਜਿਹੜੀਆਂ ਸਿਲਾਈਆਂ ਪਾਉਣੀਆਂ ਆਹ ਆਪਾਂ ਐਂਡ ਵਾਲੀ ਬਾਰਡਰ ਦੀ ਸਿਲਾਈ ਸਮਝ ਕੇ ਇੱਦੋਂ ਉੱਪਰ ਆਪਣਾ ਡਿਜ਼ਾਈਨ ਸਟਾਰਟ ਹੋਊਗਾ ਜੀ। ਤੇ ਡਿਜ਼ਾਈਨ ਬਹੁਤ ਸੋਹਣਾ ਜੀ। ਆਪਾਂ ਦੋ ਰੰਗ 'ਚ, ਦੋ ਰੰਗ ਦਾ ਹੈ ਜੀ, ਦੋ ਰੰਗ 'ਚ ਬਣਾਵਾਂਗੇ ਤੇ ਡਿਜ਼ਾਈਨ ਬਹੁਤ ਸੋਹਣਾ ਜੀ। ਕੋਟੀ, ਸਵੈਟਰ, ਜੈਕਟ ਬੱਚਿਆਂ ਵਾਸਤੇ ਕੁਛ ਵੀ ਬਣਾਓ ਤੇ ਬਹੁਤ ਸੋਹਣਾ ਬਣ ਕੇ ਆਉਂਦਾ ਜੀ। ਤੇ ਚਲੋ ਜੀ, ਆਪਾਂ ਸਟਾਰਟ ਕਰਦੇ ਹਾਂ ਡਿਜ਼ਾਈਨ ਬਣਾਉਣਾ। ਜੇਕਰ ਤੁਸੀਂ ਆਪਣੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰ ਲਿਓ ਜੀ। ਵੱਧ ਤੋਂ ਵੱਧ ਸ਼ੇਅਰ ਵੀਡੀਓ ਨੂੰ ਤੇ ਲਾਈਕ ਵੀ ਵੱਧ ਤੋਂ ਵੱਧ ਕਰ ਦਿਆ ਕਰੋ ਜੀ, ਤੇ ਘੰਟੀ ਵਾਲਾ ਬਟਨ ਵੀ ਦਬਾ ਦਿਆ ਕਰੋ ਜੀ, ਤਾਂ ਜੋ ਆਪਣੀ ਆਉਣ ਵਾਲੀ ਵੀਡੀਓ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚੇ। ਤੇ ਫੁੱਲ ਸਪੋਰਟ ਕਰੋ ਜੀ ਆਪਣੇ ਚੈਨਲ ਨੂੰ, ਤੁਹਾਡੇ ਸਪੋਰਟ ਦੀ ਬਹੁਤ ਲੋੜ ਹੈ ਜੀ। ਤੇ ਪਲੀਜ਼ ਤੁਸੀਂ ਆਪਣੇ ਚੈਨਲ ਨੂੰ ਵੱਧ ਤੋਂ ਵੱਧ ਸਪੋਰਟ ਕਰੋ ਜੀ। ਤੇ ਲਓ ਜੀ, ਆਪਾਂ ਗੱਲਾਂ ਕਰਦੇ ਕਰਦੇ ਸਿੱਧੀ ਸਿਲਾਈ ਬਣਾ ਲਈ ਆ। ਉਲਟੀ ਸਾਈਡ ਆ ਗਏ ਆਪਾਂ। ਉਲਟੀ ਸਾਈਡ ਆਪਾਂ ਇਹ ਸਿਲਾਈ ਸਾਰੀ ਉਲਟੀ ਬਣਾ ਲੈਣੀ ਆ। ਦੋ ਸਿਲਾਈਆਂ ਆਪਾਂ ਸਿੱਧੀਆਂ ਸਿੱਧੀਆਂ ਬਣਾ ਲਈਆਂ ਸਿੱਧੇ ਪਾਸੇ ਤੋਂ। ਤੇ ਲਓ ਜੀ, ਆਪਾਂ ਆ ਗਏ ਹੁਣ ਸਿੱਧੇ ਪਾਸੇ। ਆਪਾਂ ਆਹ ਵਾਲਾ ਕੁੰਡਾ ਤਾਰਾਂਗੇ ਤੇ ਆਪਾਂ ਦੋ ਕੁੰਡਿਆਂ ਤੇ ਹੁਣ ਡਿਜ਼ਾਈਨ ਬਣਾਉਣਾ, ਤੇ ਆਪਣੇ ਆਹ ਦੋ ਕੁੰਡੇ ਆ, ਇਹਨਾਂ ਤੇ ਆਪਾਂ ਡਿਜ਼ਾਈਨ ਬਣਾਵਾਂਗੇ ਜੀ। ਤੇ ਆਹ ਦੇਖੋ ਜੀ, ਆਪਾਂ ਇੱਥੋਂ ਦੀ ਸਿਲਾਈ ਕੱਢਾਂਗੇ, ਇੱਕ ਕੁੰਡਾ ਆਪਾਂ ਰੱਖਣਾ ਤਾਂ ਆਹ ਦੇਖੋ, ਆਹ ਵਾਲਾ ਧਾਗਾ ਆਪਣਾ ਸਿਲਾਈ ਤੋਂ ਉੱਪਰ ਹੋਣਾ ਚਾਹੀਦਾ। ਇੱਥੋਂ ਜਮਾਂ ਸਿਲਾਈ ਦੇ ਨਾਲ ਦੀ ਨਹੀਂ ਕੱਢਣਾ ਆਪਾਂ। ਆਪਣੇ ਕੋਲ ਇੱਕ ਕੁੰਡਾ ਆਹ ਧਾਗਾ ਇੱਕ ਐ, ਹੁਣ ਇਹਦੇ ਵਿੱਚ ਦੀ ਕੱਢਣਾ ਆਪਾਂ, ਸਿਲਾਈ ਕੱਢਣੀ ਹੈ। ਇੱਕ ਕੁੰਡਾ ਬਣਾ ਲਿਆ, ਜਿਹੜੇ ਦੋ ਕੁੰਡੇ ਆ ਇਹਨਾਂ ਨੂੰ ਆਪਾਂ ਇਕੱਠੇ ਬਣਾ ਦੇਣਾ। ਫਿਰ ਅੱਗੇ ਦੋ ਕੁੰਡਿਆਂ ਦੇ ਵਿੱਚ ਦੀ ਆ ਦੇਖੋ ਜੀ, ਇਸ ਤਰ੍ਹਾਂ ਆਪਾਂ ਇੱਕ ਕੁੰਡਾ ਬਣਾਇਆ ਤੇ ਦੋ ਕੁੰਡਿਆਂ ਦਾ ਆਪਾਂ ਇੱਕ ਕੁੰਡਾ ਬਣਾ ਲੈਣਾ। ਬਹੁਤ ਸੌਖਾ ਡਿਜ਼ਾਈਨ ਹੈ, ਬੜੀ ਆਸਾਨੀ ਨਾਲ ਬਣ ਜਾਂਦਾ ਹੈ। ਲਓ ਜੀ, ਐਂਡ ਵਾਲੇ ਦੋ ਕੁੰਡੇ ਰਹਿ ਗਏ, ਇਹ ਵੀ ਆਪਾਂ ਇਸ ਤਰ੍ਹਾਂ ਬਣਾ ਲੈਣੇ। ਲਓ ਜੀ, ਆਪਾਂ ਸਿੱਧੀ ਸਿਲਾਈ ਬਣਾ ਲਈ ਹੈ ਤੇ ਹੁਣ ਆਪਾਂ ਆਪਣਾ ਦੂਜਾ ਕਲਰ ਲਾਵਾਂਗੇ। ਉਲਟੀ ਸਾਈਡ ਆ, ਇੱਥੇ ਆਪਾਂ ਆਪਣਾ ਇਹ ਦੂਸਰਾ ਕਲਰ ਲਾਵਾਂਗੇ। ਇਹਨੂੰ ਆਪਾਂ ਇੱਥੇ ਹਲਕੀ ਜਿਹੀ ਗੰਢ ਦੇ ਲੈਂਦੇ ਹਾਂ। ਤੇ ਹੁਣ ਦੇਖੋ ਜੀ, ਆਪਾਂ ਬਣਾਵਾਂਗੇ ਆਪਣੇ ਦੂਜੇ ਕਲਰ ਨਾਲ ਸਿਲਾਈ। ਆਹ ਵਾਲਾ ਕੁੰਡਾ ਆਪਾਂ ਸਿੱਧਾ ਬਣਾ ਲਿਆ। ਜਿਹੜੇ ਹੁਣ ਆਪਣੇ ਆਹ ਕੁੰਡੇ ਆ, ਸੌਰੀ, ਆਪਾਂ ਆਹ ਕੁੰਡਾ ਉਲਟਾ ਬਣਾਇਆ, ਆਹ ਵਾਲੇ ਕੁੰਡੇ ਹੁਣ ਆਪਾਂ ਸਿੱਧੇ ਬਣਾਉਣੇ ਆ ਜੀ। ਦੇਖੋ ਜੀ, ਹੁਣ ਆਪਾਂ ਇੱਕ ਕੁੰਡਾ ਬਣਾ ਲਿਆ ਆਹ, ਤੇ ਜਿਹੜੇ ਆਪਣੇ ਦੋ ਕੁੰਡੇ ਆ ਇਹਨਾਂ ਤੇ ਹੁਣ ਆਪਾਂ ਫਿਰ ਤੋਂ ਡਿਜ਼ਾਈਨ ਬਣਾਉਣਾ। ਫਿਰ ਆਪਾਂ ਹੁਣ ਆਪਾਂ ਇਹਦੇ ਇੱਥੋਂ ਦੀ ਸਿਲਾਈ ਕੱਢਾਂਗੇ, ਸਿਲਾਈ ਦੇ ਨਾਲ ਦੀ ਸਿਲਾਈ ਕੱਢਾਂਗੇ। ਦੇਖੋ ਜੀ, ਤੇ ਆਪਾਂ ਇੱਕ ਕੁੰਡਾ ਬਣਾ ਲਵਾਂਗੇ, ਇੱਥੇ ਵੀ ਆਪਾਂ ਦੋਵਾਂ ਦਾ ਇੱਕ ਕਰ ਦਾਂਗੇ।
ਆਪਾਂ ਆਹ ਕੁੰਡਾ ਤਾਂ ਬਣਾਉਣਾ ਸਿੱਧਾ, ਆਪਾਂ ਨੂੰ ਆਹ ਵਾਲਾ ਕੁੰਡਾ ਨਾਲ ਚਾਹੀਦਾ ਇਹਦੇ ਇੱਕ, ਆਹ ਦੋ ਕੁੰਡਿਆਂ ਦੇ ਨਾਲ ਆਹ ਵਾਲਾ ਕੁੰਡਾ ਚਾਹੀਦਾ। ਇਸ ਲਈ ਆਪਾਂ ਪਹਿਲਾ ਕੁੰਡਾ ਇਕੱਲਾ ਬਣਾ ਲੈਣਾ, ਫਿਰ ਆਪਾਂ ਦੋਵਾਂ ਦੋਵਾਂ 'ਤੇ ਡਿਜ਼ਾਈਨ ਪਾ ਦੇਣਾ। ਵਿੱਚ ਪੱਖੇ ਦੀ ਆਵਾਜ਼ ਆਉਂਦੀ ਹੈ ਜੀ, ਗਰਮੀ ਬਹੁਤ ਜ਼ਿਆਦਾ ਹੈ, ਹੁਣ ਤਾਂ ਕਿਤੇ ਬੈਠਿਆ ਹੀ ਨਹੀਂ ਜਾਂਦਾ ਪੱਖੇ ਤੋਂ ਬਿਨਾਂ। ਅਤੇ ਹੁਣ ਆਪਣੀਆਂ ਹੁਣ ਵੀਡੀਓ 'ਚ ਪੱਖੇ ਦੀ ਆਵਾਜ਼ ਆਉਂਦੀ ਹੈ ਥੋੜ੍ਹੀ ਜਿਹੀ, ਅਤੇ ਪਲੀਜ਼ ਐ ਨਾ ਸਮਝਿਓ ਵੀ ਖੜਕਾ ਹੁੰਦਾ ਵਿੱਚ। ਆਹ ਲਓ ਜੀ, ਆਪਣੇ ਕੋਲ ਐਂਡ 'ਤੇ ਵੀ ਆਪਣੇ ਕੋਲ ਇੱਕ ਕੁੰਡਾ ਰਹਿ ਗਿਆ, ਇਹਨੂੰ ਆਪਾਂ ਇਕੱਲਾ ਬਣਾ ਲੈਣਾ, ਬਣਾਵਾਂਗੇ ਸਿੱਧਾ ਹੀ। ਲਾਸਟ ਵਾਲਾ ਕੁੰਡਾ ਆਪਾਂ ਉਲਟਾ ਬਣਾ ਲੈਂਦੇ ਹਾਂ। ਲਓ ਜੀ, ਆਪਣਾ ਇਸ ਤਰ੍ਹਾਂ ਬਣ ਕੇ ਡਿਜ਼ਾਈਨ ਤਿਆਰ ਹੋ ਗਿਆ। ਤੇ ਹੁਣ ਆਪਾਂ ਆਹ ਵਾਲੀ ਸਿਲਾਈ ਸਿੱਧੀ ਬਣਾਵਾਂਗੇ। ਇੱਥੇ ਆਪਣਾ ਕੁੰਡਾ ਛੁੱਟ ਗਿਆ ਸੀਗਾ। ਚਲੋ ਜੀ, ਇਸ ਤਰ੍ਹਾਂ ਬਣ ਗਿਆ ਆਪਣਾ ਡਿਜ਼ਾਈਨ। ਤੇ ਹੁਣ ਆਪਾਂ ਇੱਕ ਸਿਲਾਈ ਉਲਟੀ ਉਲਟੀ ਸਿਲਾਈ ਹੈ ਜਿਹੜੀ ਉਹ ਉਲਟੀ ਬਣਾਵਾਂਗੇ। ਅੱਗੇ ਫੇਰ ਆਪਾਂ ਇਹੀ ਡਿਜ਼ਾਈਨ ਆਪਣਾ ਦੂਜੇ ਕਲਰ ਨਾਲ ਫੇਰ ਸਟਾਰਟ ਕਰ ਦਾਂਗੇ। ਤੇ ਆਪਾਂ ਇੱਥੇ ਇੰਨਾ ਕੁ ਦੱਸਦੇ ਹਾਂ, ਆਪਾਂ ਤੁਹਾਨੂੰ ਥੋੜ੍ਹਾ ਜਿਹਾ ਬਣਿਆ ਦਿਖਾਉਂਦੇ ਹਾਂ, ਤਾਂ ਇਸੇ ਤਰ੍ਹਾਂ ਹੀ ਬਣੂਗਾ ਜੀ।
ਆਹ ਦੇਖੋ ਜੀ, ਇਸ ਤਰ੍ਹਾਂ ਬਣਿਆ ਇਹ ਡਿਜ਼ਾਈਨ। ਦੇਖੋ ਜੀ, ਦੋ ਰੰਗ 'ਚ ਕਿੰਨਾ ਸੋਹਣਾ ਲੱਗਦਾ। ਆਪਣੇ ਕੋਲੇ ਬਚੇ ਖੁਚੇ ਰੰਗ ਪਏ ਤਾਂ ਆਪਾਂ ਜੇ ਆਪਣੇ ਕੋਲੇ ਜ਼ਿਆਦਾ ਰੰਗ ਪਏ ਤਾਂ ਆਪਾਂ ਉਹ ਪਾ ਕੇ ਵੀ ਬਣਾ ਸਕਦੇ ਹਾਂ। ਜਿਵੇਂ ਆਪਾਂ ਇੱਕ ਰੰਗ ਪਾਇਆ, ਆਪਾਂ ਜ਼ਿਆਦਾ ਰੰਗ ਪਾ ਕੇ ਵੀ ਬਣਾ ਸਕਦੇ ਹਾਂ ਅਤੇ ਬਹੁਤ ਸੋਹਣਾ ਬਣਦਾ ਜੀ। ਅਤੇ ਚਲੋ ਜੀ, ਜ਼ਰੂਰ ਟਰਾਈ ਕਰਿਓ ਅਤੇ ਆਪਾਂ ਨੂੰ ਕਮੈਂਟ ਕਰਕੇ ਜ਼ਰੂਰ ਦੱਸ ਦਿਓ ਕਿ ਆਪ ਤੁਹਾਨੂੰ ਡਿਜ਼ਾਈਨ ਕਿਵੇਂ ਲੱਗਿਆ, ਦੱਸਣ ਦਾ ਤਰੀਕਾ। ਜੇ ਕੋਈ ਗਲਤੀ ਹੋ ਗਈ ਹੋਵੇ ਤਾਂ ਉਹ ਵੀ ਤੁਸੀਂ ਕਮੈਂਟ ਕਰ ਸਕਦੇ ਹੋ, ਅਤੇ ਵੈਸੇ ਤਾਂ ਮਾਫ ਕਰਿਓ ਜੀ। ਅਤੇ ਚਲੋ ਜੀ, ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਅਤੇ ਲਾਈਕ ਅਤੇ ਚੈਨਲ ਨੂੰ ਕਰ ਲਿਓ ਜੀ ਸਬਸਕ੍ਰਾਈਬ। ਅਤੇ ਚਲੋ ਜੀ, ਮਿਲਦੇ ਹਾਂ ਕਿਸੇ ਹੋਰ ਸੋਹਣੀ ਜਿਹੀ ਵੀਡੀਓ 'ਚ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।